ਕਿ ਘੱਟੋ ਘੱਟ ਚਾਰ ਸਪਰ, ਜਿਹਦੇ 'ਚ 1 ਔਰ 6 ਨੰਬਰ ਦੀ ਰਿਪੇਅਰਿੰਗ ਤੇ ਜਿਹੜੇ ਵਿੱਚ ਦੋ ਸਪਰ ਨੇ ਬਣਨੇ ਚਾਹੀਦੇ ਨੇ। ਸਾਡੇ ਪਿੰਡ ਦੀ ਜ਼ਮੀਨ ਬਚੇਗੀ, ਸਾਡੇ ਨਾਲ ਅਗਲੇ ਪਾਸੇ 6-7 ਪਿੰਡ ਹੋਰ ਨੇ ਤੇ ਉਹ ਸਾਰੇ ਮੇਸ ਡੋਗਰ, ਕੋਟੀਪੁਰ, ਗਿੱਲਬੋਗ, ਮਾੜੀ, ਫੱਤਾਕੁੱਲਾ, ਬੁੱਲਪੁਰ, ਇਹਨਾਂ ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ, ਤਕਰੀਬਨ 4500 ਏਕੜ ਜ਼ਮੀਨ ਬਣਦੀ ਹੈ।
8-7 ਪਿੰਡ ਆ ਜੀ।
ਜੇ ਨਹੀਂ ਬਣਿਆ, ਬੰਨ ਨਹੀਂ ਬਣਦੇ ਤੇ ਨਹੀਂ ਸਪਰ ਬਣਦੇ, ਤੇ ਇਹ ਜਿਹੜਾ ਦਰਿਆ ਹੈ ਇਹ ਸਿੱਧਾ ਰੁਕ ਕਰੇਗਾ, ਬਾਬੇ ਮਾਈ ਦੇ ਕੋਲ ਜਾਏਗਾ। ਜਿਹੜਾ ਪੁਲ ਬਣਿਆ ਹੋਇਆ ਉਹ ਪੁਲ ਨੂੰ ਬਾਈਪਾਸ ਕਰੇਗਾ, ਨਵਾਂ ਪੁਲ ਬਣਾਉਣਾ ਪਏਗਾ। ਤੇ ਅਸੀਂ ਪ੍ਰਸ਼ਾਸਨ ਕੋਲ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਸੀਂ ਹੁਣ ਜ਼ੋਰ ਲਵਾ ਕੇ ਇਹ ਕੰਮ ਕਰਵਾ ਸਕਦੇ ਹੋ। ਅਜੇ ਵੀ ਤੁਹਾਡੀ ਚੱਲਦੀ ਹੈ, ਇਹੋ ਜਿਹੀ ਗੱਲ ਕੋਈ ਨਹੀਂ, ਤੁਸੀਂ ਚਾਹੋ ਤਾਂ ਕਰਵਾ ਸਕਦੇ ਹੋ ਤੇ ਤੁਸੀਂ ਕਰਵਾ ਸਕਦੇ ਹੋ।
ਲੈ ਉਹ ਮੁੱਖ ਮੰਤਰੀ ਇਹ ਨਾ ਬਾਦਲ ਸਾਹਿਬ ਜਿੰਨਾ ਨੇ।
ਤੇ ਅਸੀਂ ਜਾਣਾ ਦੁਬਾਰਾ, ਹੁਣ ਮੰਗਲਵਾਰ ਦਿੱਤਾ ਹੋਇਆ, ਅਸੀਂ ਜਾਣਾ ਦੁਬਾਰਾ ਮਿਲਣਾ ਉਹਨਾਂ ਫਿਰ।
ਕਿਹਨੂੰ ਮਿਲਣੇ ਆ ਤੁਸੀਂ?
ਅਸੀਂ ਡੀਸੀ ਨੂੰ ਮਿਲਦੇ ਹਾਂ ਤੇ ਉੱਥੇ ਐਸਡੀਓ ਐਕਸ਼ਨ ਮਿਲਦੇ ਹਾਂ, ਡਰੇਨ ਮਹਿਕਮੇ ਨੂੰ।
ਅੱਛਾ, ਆ ਕਾਫੀ ਵੱਡਾ ਪ੍ਰੋਜੈਕਟ ਹੈ।
ਇਹ ਪ੍ਰੋਜੈਕਟ ਵੱਡਾ
ਹਾਂਜੀ, ਬਹੁਤ।
ਕਿੱਦਾਂ
ਅੱਗੇ ਵੀ ਅਕਾਲੀ ਸਰਕਾਰ ਨੇ ਬਣਾਇਆ ਸੀ।
ਤਕਰੀਬਨ ਕੋਈ
ਮੇਰਾ 2-3 ਕਿਲੋਮੀਟਰ, 4 ਕਿਲੋਮੀਟਰ ਇੱਧਰ ਇੱਧਰ ਲੈ ਲੈਂਦਾ ਗਾੜੀ ਵਿੱਚ।
ਉਹ ਸਾਰਾ ਬੰਨਣਾ ਪੈਣਾ?
ਸਾਰਾ ਨਹੀਂ ਜੀ, ਉਹ ਟੁੱਟੀ ਗਈ ਸਾਰੀ, ਤੁਸੀਂ ਰੋਡ ਕੇ ਲੈ ਗਏ।
ਇਹ ਸਾਰਾ ਨਹੀਂ,
ਸਰ, ਸਪਰ ਬਣਾਉਣੇ ਪੈਣੇ ਆ।
ਵਿੱਚ ਸਪਰ ਬਣਦੇ ਜੀ,
ਪਰ ਬਣਾ ਰੋਕਣਾ
ਪਾਣੀ ਦਾ ਜਿਹੜਾ ਨਾ ਰੁਖ ਬਣਦਾ, ਉਹ ਜਾਂਦਾ ਵਾ ਮਿਆਣੀ ਦੇ ਥੱਲੇ, ਤੇ ਜੇ ਇਹਨੂੰ ਨਹੀਂ ਕਰਦੇ ਤੇ ਫਿਰ ਪੁਲ ਦੀ ਵੀ ਕੋਈ ਵੈਲਿਊ ਨਹੀਂ ਰਹਿਣੀ।
ਰੋਕਾਂ ਲਾਉਣ ਵਾਸਤੇ 100 100 150 150 ਫੁੱਟ ਦੇ ਵਿੱਚ ਬਣਦੇ।
3 ਕਿੱਲੇ, 4 ਕਿੱਲੇ ਹੈ ਹੀ ਕੁਛ ਨਹੀਂ ਉਹਦੇ ਕੋਲ। ਜੇ ਉਹਦੀ ਜ਼ਮੀਨ ਵਿੱਚ ਚਲੋ ਜੇ ਪਾਣੀ ਚੜ ਜਾਂਦਾ, ਹੋ ਸਕਦਾ ਸੀ ਕਿ ਚਲੋ ਕਣਕ ਵਗੈਰਾ ਬੀਜਦਾ, ਪਰ ਉੱਥੇ ਰਿਹਾ ਹੀ ਕੁਛ ਨਹੀਂ ਹੈਗਾ, ਰੋੜ ਕੇ ਲੈ ਗਈ ਹੈ।
ਰੋੜ ਕੇ ਲੈ ਗਈ ਜ਼ਮੀਨ।
ਇਸ ਕਰਕੇ ਅਸੀਂ ਕਹਿੰਦੇ ਆ ਕਿ ਚਲੋ ਜੋ ਵੀ ਹੈਗਾ ਹੁਣ ਅਜੇ ਤਾਂ ਨਹੀਂ ਹੈ, ਬਟ ਇਹ ਹੈ ਕਿ ਜੇ ਉੱਥੇ ਸਪਰ ਵੱਜ ਜਾਣ, 4 ਤੋਂ 5, 6 ਜੋ ਵੀ ਸਪਰ ਵੱਜ ਜਾਣ, ਤਾਂ ਕਿ ਦੁਬਾਰਾ ਇਹਨਾਂ ਦੀ ਜ਼ਮੀਨ ਆਬਾਦ।
ਇਧਰ ਆਓ ਜੀ। ਤੁਸੀਂ ਮੈਨੂੰ ਦੱਸ ਦਿਓ ਤੁਹਾਨੂੰ ਕੀ ਮਦਦ ਚਾਹੀਦੀ ਹੈ, ਮੈਂ ਪਹੁੰਚਾ ਦੂੰਗਾ।
ਠੀਕ
ਠੀਕ ਹੈ ਜੀ। ਤੇ ਮੇਰਾ ਸਿੱਧੀ ਗੱਲ ਮੰਨ, ਜਿੰਨੀ ਛੇਤੀ ਬਣਾ ਸਕਦੇ ਮੈਨੂੰ ਦੱਸ ਦਿਓ।
ਭਾਈ ਬਾਦਲ ਸਾਹਿਬ, ਥੋੜੇ
ਬਾਕੀ ਸਰ
ਤੁਸੀਂ ਸਰਪੰਚ ਸਾਹਿਬ ਸਾਰੇ।
ਤੁਸੀਂ ਆਪਣੇ ਕੋਈ ਐਕਸਪਰਟ ਬੰਦੇ ਹੈਗੇ ਥੋੜੇ, ਉਹ ਵੀ ਸਾਡੇ ਨਾਲ ਤੁਹਾਡੇ ਜਿਹੇ ਐਕਸਪਰਟ ਬੰਦੇ ਆ, ਕਿਉਂਕਿ ਤੁਹਾਡੀ ਵਿਜ਼ਨ ਬਹੁਤ ਅੱਗੇ ਆ, ਤੇ ਉਹ ਐਕਸਪਰਟ ਤੋਂ ਕੁਛ ਆਪਣਾ ਵੀ ਕਰਦੇ ਆ, ਅਸੀਂ ਵੀ ਆਪਣੇ ਲਾਉਨੇ।
ਹਾਂਜੀ, ਹਾਂ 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 ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਹਿਬ। ਤੁਸੀਂ ਮੈਂ ਨਾ ਹਰਗੋਬਿੰਦਪੁਰ ਹਲਕੇ ਦੇ ਵਿੱਚ ਬਹਾਦਰਪੁਰ ਉੱਥੇ ਰਜੋਆ ਜਗ੍ਹਾ ਹੈ ਜਿੱਥੇ ਉਹ ਬੰਦ ਟੁੱਟਿਆ ਪਿਆ।
ਬਹਾਦਰਪੁਰ ਰਜੋਆ।
ਉੱਥੇ ਜਿੰਨਾ ਤੱਕ ਉੱਥੇ ਸਪਰ ਨਹੀਂ ਲੱਗਦੇ ਤਾਂ ਇੱਥੇ ਸਾਰਾ ਹੀ ਇਲਾਕਾ ਬੁਰਾ ਹਾਲ ਹੈ। ਤੁਸੀਂ ਜੇ ਆਪਾਂ ਐਵੇਂ ਹੀ ਕਰ ਸਕਦੇ ਹਾਂ ਕਿ ਤੁਸੀਂ ਸਾਨੂੰ ਟੈਕਨੀਕਲ ਟੀਮ ਦੇ ਦਿਓ, ਅਸੀਂ ਐਸਜੀਪੀਸੀ ਤਰਫੋਂ, ਅਕਾਲੀ ਦਲ ਤਰਫੋਂ ਅਸੀਂ ਮਦਦ ਕਰਦੇ, ਜੇ ਸਰਕਾਰ ਦਾ ਵਿੱਚ ਯੋਗਦਾਨ ਪੈ ਜੇ, ਕਿਉਂਕਿ ਇੱਥੇ ਲੋਕਾਂ ਦੀ ਅੱਧੀਆਂ ਜ਼ਮੀਨਾਂ ਰੁੜੀਆਂ ਪਈਆਂ। ਤੁਸੀਂ ਦੇਖ ਲਓ, ਜੇ ਐਨੀ ਤੇ if you have the fund ਤਾਂ ਤੁਸੀਂ ਚੰਗਾ ਹੋਊਗਾ ਜੇ ਕਰਾ ਦਿਓ। ਜੇ ਫਿਰ ਵੀ ਜੇ ਕਿਸੇ ਦੀ ਮਦਦ ਦੀ ਲੋੜ ਹੈ ਫੰਡ the, we can also help in ਹੈ।
ਆਣ ਕੇ ਮੌਕਾ ਵੇਖ।
ਐਕਸ਼ਨ ਦਾ ਅਸੈਸਮੈਂਟ ਲਗਾ ਕੇ ਨਾ ਫਿਰ ਦੱਸੋ ਟੈਂਪ ਕਿਹਨਾਂ ਆਪਾਂ ਕਰ ਲਈਏ ਆਪਾਂ, ਕਿਉਂਕਿ ਨਹੀਂ ਤਾਂ ਸਾਰਾ ਇਲਾਕਾ ਡੁੱਬ ਗਿਆ ਯਾਰ। ਠੀਕ, ਕਹਿੰਦਾ ਮੈਂ ਆਪਣੇ ਐਕਸੀਅਨ ਦੀ ਡਿਊਟੀ ਲਾਉਣਾ ਤੇ ਮੈਂ ਸਾਰਾ ਪਤਾ ਕਰਕੇ ਦਾਂ। ਬਣਾ ਲਓ।
ਅਸੀਂ ਤੁਹਾਡੇ ਤੇ ਵੇਖੋ ਜੀ, ਤੁਸੀਂ ਐਕਸਪਰਟ ਹੋ, ਆਪਣੀ ਟੈਕਨੀਕਲ ਟੀਮ ਤੋਂ ਤੁਹਾਡੇ ਨਾਲ ਅਸੀਂ।
ਮੈਂ ਐ ਕਰਦਾ, ਤੁਸੀਂ ਐ ਕਰਦਾ, ਮੈਂ ਉਹਦੇ ਰਾਜਨਵੀਰ
ਰਾਜਵੀਰ ਜੀ ਨੂੰ ਆਂਦੀ ਅਸੀਂ ਡਿਊਟੀ ਲਾਓ, ਨਾਲ ਪਿੰਡ ਦੇ
ਜੀ ਸਰ।
ਤੂੰ ਆਪਣੇ ਤੂੰ ਜ਼ਿੰਮੇਵਾਰੀ ਸੰਭਾਲ,
ਸਰਪੰਚ ਲੱਗਣ, ਹੋਰ ਚਾਰ ਪੰਜ ਜਿਹੜੇ ਬੰਦੇ ਲੱਗਣ।
ਜੀ ਸਰ।
ਜਾ ਕੇ ਜਿੱਥੇ ਲੋੜ ਪਈ ਮੇਰੀ ਗੱਲ ਕਰਾ, ਜਿੱਥੇ ਹੋਰ ਮਦਦ ਕੀ ਡੀਸੀ ਕੋਲ ਜਾ, ਇਹ ਇੰਜੀਨੀਅਰ ਜਿਹੜੇ ਹੈਗੇ ਕੀ ਹੈ ਉਹਦਾ ਐਕਸ਼ਨ ਨਾਲ ਗੱਲ ਕਰਕੇ ਪਲਾਨ ਬਣਾ ਲੈਣ।
ਡੀਸੀ ਸਾਹਿਬ ਕੋਲ ਵੀ ਜਾਇਆ ਹੋਣਗੇ। ਜੀ, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਓ, ਐਕਸੀਅਨ ਵਗੈਰਾ। ਜੀ
ਐਕਸ਼ਨ ਨੂੰ ਆਪਾਂ ਅੱਗੇ ਲਾਵਾਂਗੇ, ਹੁਣ ਕਹ ਤੁਸੀਂ ਦੱਸੋ, ਆਪਾਂ ਮਗਰ ਪਿੰਡ ਵਾਲੇ ਲੱਗ ਜਾਣਗੇ ਨਾਲ, ਆਪਾਂ ਸਾਰਾ ਸਮਾਨ ਦੇ ਪੈਸੇ, ਟਰੈਕਟਰ, ਡੀਜ਼ਲ ਸਾਰਾ ਕੁਝ ਆਪਾਂ ਲਾ ਦਾਂਗੇ।
ਪੈਸੇ ਦੇ ਦਾਂਗੇ ਜੀ। ਠੀਕ ਠੀਕ ਹਾਂ, ਅਸੀਂ ਵੀ ਦੇ ਦਾਂਗੇ।
ਉਹ ਆਪਾਂ ਲਿਆਵਾਂਗੇ ਫੋਕ ਲਿਫਟਾਂ ਵੱਡੀਆਂ ਲਿਆ ਕੇ ਪੱਟ ਪੁੱਟ ਕੇ,
ਠੀਕ ਹੈ ਜੀ।
ਨਾਈਸ।
ਪਰ ਉੱਪਰ ਲੱਗਣਾ ਪੈਣਾ ਹੁਣ ਤੈਨੂੰ।
ਉਹ ਕਿੱਥੇ ਆ?
ਨਹੀਂ ਜੀ, ਮੈਂ ਪਹਿਲਾਂ ਵੀ ਇੱਥੇ।